ਦੇਹ।
ਦੇ।
ਦੇਹ।
ਦਾਤ।
ਦਾਤ।
ਕਰੇ।
ਕਰੇ।
ਦਾਤਾਰ।
ਦਾਤਾਰ।
ਫੇਰ।
ਫੇਰ।
ਕੀ।
ਕੀ।
ਕੀ ਨਹੀਂ ਪੁੱਤਰ, ਕੇ।
ਕੇ।
ਸਿਹਾਰੀ ਹੈ। ਇੱਕ ਮਿੰਟ ਖਿਆਲ ਕਰੋ, ਸਿਹਾਰੀ ਹੈ, ਕੇ ਬੋਲਣਾ, ਕੇ ਵੀ ਨਹੀਂ ਬੋਲਣਾ, ਲਾਮ ਨਹੀਂ ਬੋਲਣੀ। ਸਿਹਾਰੀ ਨੂੰ ਸਿਹਾਰੀ ਰਹਿਣ ਦੇਣਾ, ਨਾ ਬਿਹਾਰੀ ਬਣਾਣੀ ਹੈ ਤੇ ਨਾ ਲਾਮ ਬਣਾਣੀ ਹੈ, ਠੀਕ ਹੈ? ਫੇਰ ਕਹਿ।
ਫੇਰ ਕੇ।
ਅੱਗੇ।
ਫੇਰ ਕੈ।
ਫਿਰ
ਅੱਗੇ।
ਅੱਗੇ।
ਰਖੀਐ।
ਰਖੀਐ।
ਚਿੱਤ।
ਚਿੱਤ।
ਦਿਸੈ।
ਦਿਸੈ।
ਦਰਬਾਰ।
ਦਰਬਾਰ।
ਮੂੰਹੋਂ।
ਮੂੰਹੋਂ।
ਕੀ।
ਕੇ।
ਬੋਲਣ।
ਬੋਲਣ।
ਬੋਲੀਐ।
ਬੋਲੀਐ।
ਚਿੱਤ।
ਚਿੱਤ।
ਸੁਣ।
ਸੁਣ।
ਧਰੇ।
ਧਰੇ।
ਪਿਆਰ।
ਪਿਆਰ।
ਅੰਮ੍ਰਿਤ।
ਅੰਮ੍ਰਿਤ।
ਵੇਲਾ।
ਵੇਲਾ।
ਸੱਚ।
ਸੱਚ।
ਨਾਉ।
ਨਾਉ।
ਵਡਿਆਈ।
ਵਡਿਆਈ।
ਵਿਚਾਰ।
ਵਿਚਾਰ।
ਕਰਮੀ।
ਕਰਮੀ।
ਆਵੈ।
ਆਵੈ।
ਕਪੜਾ।
ਕਪੜਾ।
ਨੰਦਰੀ।
ਨ- ਨਦਰੀ।
ਨਦਰੀ।
ਨੰ-
ਇਹ ਪੁੱਤਰ ਟਿੱਪੀ ਨਹੀਂ ਹੈ ਨਾ, ਨਦਰੀ ਹੈ।
ਨਦਰੀ।
ਨਦਰੀ।
ਮੋਖ।
ਮੋਖ।
ਦੁਆਰ।
ਦੁਆਰ।
ਨਾਨਕ।
ਨਾਨਕ।
ਏਵੈ।
ਏਵੈ।
ਜਾਣੀਐ।
ਜਾਣੀਐ।
ਸਭ।
ਸਭ।
ਆਪੇ।
ਆਪੇ।
ਸਚਿਆਰ।
ਸਚਿਆਰ।
ਵਾਹਿਗੁਰੂ ਜੀ ਕਾ ਖਾਲਸਾ, ਚਲੋ ਬੈਠੋ, ਪਿੱਛੇ ਬੈਠੋ।
ਵਾਹਿਗੁਰੂ ਜੀ ਕੀ ਫਤਿਹ।
ਅਗਲਾ ਬੱਚਾ ਆਓ, ਕਿਹਦੀ ਵਾਰੀ? ਤੁਹਾਡੀ ਵਾਰੀ ਪੁੱਤਰ, ਆਓ।